ਕਾ ਚੱਬੇਵਾਲ ਦੀ ਮੀਟਿੰਗ ਚੱਬੇਵਾਲ ਦੇ ਵਿੱਚ ਕੀਤੀ ਗਈ, ਜਿਸ ਵਿੱਚ ਜੋ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਵਿੱਚ ਸਰਕਾਰੀ ਜ਼ਬਰ ਦੀ ਇੰਤਹਾ ਹੋ ਚੁੱਕੀ ਹੈ, ਪੂਰੇ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਮੀਟਿੰਗ ਵਿੱਚ ਹਿੱਸਾ ਵੀ ਲਿਆ ਔਰ ਸਰਕਾਰ ਦੀ ਇਸ ਜਾਬਰ ਨੀਤੀ ਨੂੰ ਕੰਡੈਮ ਵੀ ਕੀਤਾ, ਨਿੰਦਾ ਵੀ ਕੀਤੀ ਔਰ ਫੈਸਲਾ ਕੀਤਾ ਗਿਆ ਕਿ ਤੇਈ ਤਰੀਕ ਨੂੰ ਚੱਬੇਵਾਲ ਦੇ ਵਿੱਚ ਵਿਧਾਨ ਸਭਾ ਹਲਕੇ ਦੀ ਇੱਕ ਵੱਡੀ ਰੈਲੀ ਸਰਕਾਰੀ ਜ਼ਬਰ ਦੇ ਵਿਰੁੱਧ ਵਿਧਾਨ ਸਭਾ ਹਲਕਾ ਪੱਧਰ ਤੇ ਪੰਜਾਬ ਸੰਭਾਲੋ ਰੈਲੀ ਕੀਤੀ ਜਾਊਗੀ। ਉਹਦੇ ਲਈ ਤਿਆਰੀਆਂ ਲਈ ਡਿਊਟੀਆਂ ਲਗਾ ਦਿੱਤੀਆਂ ਗਈਆਂ ਔਰ ਆਪਣੇ ਆਪਣੇ ਮੋਰਚਿਆਂ ਤੇ ਸਾਰੀ ਲੀਡਰਸ਼ਿਪ ਤੈਨਾਤ ਹੋ ਗਈ। ਖਾਸ ਕਰਕੇ punjab sarkar ਜਿੱਥੇ ਪੂਰੇ ਪੰਜਾਬ ਦੇ ਵਿੱਚ ਜ਼ਬਰ ਕਰਦੀ ਨਜ਼ਰ ਆ ਰਹੀ ਹੈ, ਪੂਰੇ ਪੰਜਾਬ ਦੇ ਲੋਕ ਅੱਜ punjab sarkar ਦੀ ਜਾਬਰ ਨੀਤੀ ਤੋਂ ਤੰਗ ਆ। ਪਟਿਆਲੇ ਦੇ ਵਿੱਚ ਬਠੋਈ ਕਲਾਂ ਦੇ ਦਲਿਤਾਂ ਤੋਂ ਸਰਕਾਰੀ ਜ਼ਮੀਨ ਦੀ ਬੋਲੀ ਪੈਂਤੀ ਕਿੱਲੇ ਜ਼ਮੀਨ ਦੇ ਉਹਨਾਂ ਦੇ ਹਿੱਸੇ ਦੇ ਉਹਨਾਂ ਦੇ ਨਾਂ ਤੇ ਅਲਾਟ ਹੋਏ, ਲੇਕਿਨ ਜਿਉਂ ਸਾਢੇ ਗਿਆਰਾਂ ਲੱਖ ਰੁਪਇਆ ਬੀਡੀਓ ਆਫਿਸ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ, ਉਸ ਤੋਂ ਬਾਅਦ ਲੈਂਡ ਮਾਫੀਆ ਨੇ ਬੀਡੀਓ ਦਫ਼ਤਰ ਦੇ ਵਿੱਚ ਹੀ ਦਲਿਤਾਂ ਦੇ ਉੱਪਰ, ਪਛੜਿਆਂ ਦੇ ਉੱਪਰ ਡਾਂਗਾਂ ਨਾਲ ਹਮਲਾ ਬੋਲ ਦਿੱਤਾ। ਦੋ ਮਹੀਨੇ ਬੀਤਣ ਦੇ ਬਾਅਦ ਵੀ ਅਜੇ ਤੱਕ ਇੱਕ ਵੀ ਦੋਸ਼ੀ ਨਹੀਂ ਪਕੜਿਆ ਔਰ ਇੱਕ ਵੀ ਇੰਚ ਜ਼ਮੀਨ ਦਾ ਕਬਜ਼ਾ ਗਰੀਬਾਂ ਨੂੰ ਦਿੱਤਾ ਨਹੀਂ। ਸਾਢੇ ਗਿਆਰਾਂ ਲੱਖ ਰੁਪਇਆ ਸਰਕਾਰ ਆਪਣੇ ਖਜ਼ਾਨੇ 'ਚ ਜਮ੍ਹਾਂ ਕਰਾ ਚੁੱਕੀ ਹੈ। ਪੰਦਰਾਂ ਅਗਸਤ ਨੂੰ bahujan samaj party ਪਟਿਆਲੇ ਦੀ ਧਰਤੀ ਤੇ punjab sarkar ਨੂੰ ਲਲਕਾਰੇਗੀ, ਵੰਗਾਰੇਗੀ, ਝੰਜੋੜੇਗੀ ਕਿ ਇਹ ਕੈਸੀ ਆਜ਼ਾਦੀ ਆ, ਇਹ ਜ਼ਬਰ bahujan samaj party ਬਰਦਾਸ਼ਤ ਨਹੀਂ ਕਰੂਗੀ। ਝੂਠੇ ਇਨਕਾਊਂਟਰ ਦਲਿਤਾਂ ਦੇ ਬਣਾਏ ਜਾ ਰਹੇ ਆ, ਕੀਤੇ ਜਾ ਰਹੇ ਆ ਔਰ ਇਸੇ ਤਰ੍ਹਾਂ ਰੁੜਕਾ ਕਲਾਂ ਦੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਨਸ਼ਾ ਦੇਣਾ ਬਹੁਤ ਹੀ ਦੁਖਦਾਇਕ ਘਟਨਾ, ਉਹਦੇ ਵਿਰੁੱਧ ਵੀ ਅਠਾਰਾਂ ਤਰੀਕ ਨੂੰ bahujan samaj party ਨੇ ਫਿਲੌਰ ਦੇ ਵਿੱਚ ਮਾਰਚ ਰੱਖਿਆ ਔਰ ਤੇਈ ਤਰੀਕ ਨੂੰ ਜੋ ਹਾਲਟੇ ਦੇ ਵਿੱਚ ਜ਼ੁਲਮ ਹੋਇਆ, ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਨਾਬਾਲਗ ਧੀਆਂ ਨਾਲ ਖਿੱਚਧੂਹ ਕੀਤੀ ਸਰਕਾਰ ਦੇ ਜਾਬਰਾਂ ਨੇ, ਤੋਂ bahujan samaj party ਸਰਕਾਰ ਦੇ ਇਸ ਜ਼ਬਰ ਦੀ ਨਿੰਦਾ ਕਰਦੀ ਆ। ਪਿੰਡ ਮਾਨਾ ਦੇ ਵਿੱਚ ਮੌਜੂਦਾ ਵਿਧਾਇਕ ਵੱਲੋਂ ਜੋੜਿਆਂ ਸਮੇਤ ਗੁਰੂ ਘਰ ਦੇ ਵਿੱਚ ਦਾਖਲ ਹੋਣਾ, ਇਹਦੀ ਜਿੰਨੀ ਨਿੰਦਾ ਕੀਤੀ ਜਾਏ ਉਹ ਥੋੜ੍ਹੀ ਆ, ਕਿਉਂਕਿ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਮਨਾਂ ਨੂੰ ਗਹਿਰੀ ਸੱਟ ਪਹੁੰਚੀ ਆ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ।
ਪ੍ਰਸ਼ਾਸਨ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕਰਨ ਦੀ ਬਜਾਏ ਸੰਗਤਾਂ ਨੂੰ ਸਰਕਾਰੀ ਜ਼ਬਰ ਨਾਲ ਦਬਾਉਣ ਦੀ ਕੋਸ਼ਿਸ਼ ਵਿੱਚ ਲੱਗਿਆ ਹੋਇਆ। ਤੋਂ bahujan samaj party ਇਸੇ ਤਰ੍ਹਾਂ ਠਵਾਣੇ ਪਿੰਡ ਦੇ ਵਿੱਚ ਸਰਪੰਚ ਨਾਲ ਜ਼ਿਆਦਤੀ ਹੋ ਰਹੀ, ਬਾੜੀਆਂ ਕਲਾਂ ਦੀ ਸਰਪੰਚਨੀ ਦਾ ਅਪਮਾਨ ਕੀਤਾ ਗਿਆ ਜਾਤੀਵਾਦੀ ਮਾਨਸਿਕਤਾ ਰੱਖਣ ਵਾਲੇ ਲੋਕਾਂ ਵੱਲੋਂ, ਔਰ ਸਰਕਾਰ ਨੇ ਅਜੇ ਤੱਕ ਐਸਸੀ ਐਸਟੀ ਦਾ ਮੁਕੱਦਮਾ ਦਰਜ ਨਹੀਂ ਕੀਤਾ, ਕੋਈ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਤੋਂ ਐਸੇ ਜ਼ਬਰ ਦੇ ਬਹੁਤ ਲੰਬੇ ਕਿੱਸੇ ਹੈ। ਤੋਂ bahujan samaj party ਨੇ ਇਹ ਮਹਿਸੂਸ ਕੀਤਾ ਕਿ ਇਸ ਜ਼ਬਰ ਦੇ ਵਿਰੁੱਧ ਕਿਸੇ ਨੂੰ ਤਾਂ ਉੱਠਣਾ ਪਊ। ਤੋਂ bahujan samaj party ਨੇ ਫੈਸਲਾ ਕੀਤਾ ਕਿ ਅਸੀਂ ਤੇਈ ਤਰੀਕ ਨੂੰ ਵਿਧਾਨ ਸਭਾ ਹਲਕੇ ਦੀਆਂ ਸੰਗਤਾਂ ਨੂੰ ਬੁਲਾ ਕੇ ਅਸੀਂ ਸਰਕਾਰ ਦੇ ਜ਼ਬਰ ਦੀ ਨਿੰਦਾ ਵੀ ਕਰਾਂਗੇ, ਸਰਕਾਰ ਨੂੰ ਝੰਜੋੜਾਂਗੇ ਕਿ ਉਹ ਆਪਣੀ ਜਾਬਰ ਨੀਤੀ ਨੂੰ ਬਦਲੇ, ਔਰ ਇਸ ਦਮਨ ਦੇ ਵਿਰੁੱਧ ਲੋਕ ਇਕੱਠੇ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਾਕਮਾਂ ਨੂੰ ਸਬਕ ਸਿਖਾਉਣ ਦਾ ਸੰਕਲਪ ਲੈ ਕੇ ਅੱਗੇ ਵਧਿਆ ਜਾਵੇ।
ਸਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਨਵੀਂ ਪਾਲਿਸੀ ਲੈ ਕੇ ਆ ਅ, ਜਿਹੜੀ ਆ ਅ, ਲਿਆਂਦੀ ਜਾ ਰਹੀ ਹੈ, ਜਿਹਦਾ ਨਾਮ ਹੈ ਲੈਂਡ ਪੂਲਿੰਗ ਪਾਲਿਸੀ। ਉਹਦੇ ਵਾਸਤੇ ਉਹਦੇ ਬਾਰੇ ਬਸਪਾ ਦਾ ਕੀ ਸਟੈਂਡ ਹੈ ਜੀ?
ਲੈਂਡ ਪੂਲਿੰਗ ਪਾਲਿਸੀ ਜਿਸ ਦਿਨ ਸਰਕਾਰ ਨੇ ਐਲਾਨ ਕੀਤੀ ਸੀ, bahujan samaj party ਨੇ ਉਸੇ ਦਿਨ ਜਨਤਕ ਤੌਰ ਤੇ ਉਹਦਾ ਵਿਰੋਧ ਕੀਤਾ ਸੀ। ਸਾਡੇ ਵਿਰੋਧ ਕਰਨ ਦੇ ਤਿੰਨ ਕਾਰਨ ਸੀ। ਪਹਿਲਾ ਕਿ ਸਰਕਾਰ ਜਿਹੜੀ ਆ ਉਹ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਐਗਰੀਕਲਚਰ ਫਸਲ ਪੈਦਾ ਕਰਨ ਵਾਲੀ ਜ਼ਮੀਨ ਨੂੰ ਖੰਡਰ ਦੇ ਵਿੱਚ ਬਦਲ ਰਹੀ, ਪੰਜਾਬ ਨੂੰ ਉਜਾੜ ਰਹੀ ਹੈ, ਕਿਸਾਨਾਂ ਨੂੰ ਉਜਾੜ ਰਹੀ ਹੈ। ਦੂਸਰਾ ਕਿ ਸਰਕਾਰ ਨੇ ਉਹ ਜ਼ਮੀਨ ਦਾ ਮਕਸਦ ਕਿਹਾ, ਸਰਕਾਰ ਨੇ ਕਿਹਾ ਕਿ ਅਸੀਂ ਤੀਹ ਹਜ਼ਾਰ ਰੁਪਇਆ ਪ੍ਰਤੀ ਗਜ ਘਰ ਬਣਾਉਣ ਲਈ ਜਗ੍ਹਾ ਦੇਵਾਂਗੇ, ਜ਼ਮੀਨ ਵੇਚਾਂਗੇ। ਯਾਨੀ ਸਰਕਾਰ ਪ੍ਰਾਪਰਟੀ ਡੀਲਰ ਦਾ ਰੂਪ ਧਾਰਨ ਕਰ ਲਊਗੀ, ਜਿਹੜਾ ਭਗਵੰਤ ਮਾਨ ਜੀ ਪ੍ਰਾਪਰਟੀ ਡੀਲਰ ਬਣ ਜਾਣਗੇ ਔਰ ਉਹਨਾਂ ਦੀ ਪੂਰੀ ਕੈਬਨਿਟ ਕਮਿਸ਼ਨ ਏਜੰਟ ਬਣ ਜਾਊਗੀ। ਉਹ ਗਾਹਕ ਲੱਭ ਕੇ ਲਿਆਇਆ ਕਰਨਗੇ। ਤੀਹ ਹਜ਼ਾਰ ਰੁਪਏ ਪ੍ਰਤੀ ਗਜ, ਤੀਹ ਗਜ ਦਾ ਇੱਕ ਮਰਲਾ ਬਣਦਾ ਨੌਂ ਲੱਖ ਦਾ ਇੱਕ ਮਰਲਾ, ਔਰ ਸਰਕਾਰੀ ਲਿਖਾਈ ਪਾ ਕੇ ਦਸ ਲੱਖ ਦਾ ਇੱਕ ਮਰਲਾ। ਇਸ ਕਰਕੇ bahujan samaj party ਇਹਦਾ ਦੂਜਾ ਕਾਰਨ ਇਸ ਕਰਕੇ ਵਿਰੋਧ ਕਰਦੀ। ਪਹਿਲਾ ਕਾਰਨ ਕਿ ਕਿਸਾਨ ਉਜਾੜਨੇ, ਖੇਤੀਬਾੜੀ ਵਾਲੀ ਜ਼ਮੀਨ ਨੂੰ ਖੰਡਰ ਵਿੱਚ ਬਦਲਣਾ। ਦੂਸਰਾ ਕਾਰਨ ਕਿ ਸਧਾਰਨ ਲੋਕਾਂ ਨੂੰ ਦਸ ਲੱਖ ਰੁਪਇਆ ਮਰਲਾ ਘਰ ਬਣਾਉਣ ਲਈ ਜਗ੍ਹਾ ਵੇਚਣੀ। ਤੇ ਸਧਾਰਨ ਲੋਕ, ਮੱਧ ਵਰਗੀ ਪਰਿਵਾਰ ਜਿਹੜੇ ਆ, ਉਹ ਇੰਨੀ ਮਹਿੰਗੇ ਭਾਅ ਜ਼ਮੀਨ ਖਰੀਦ ਕੇ ਘਰ ਬਣਾ ਨਹੀਂ ਸਕਦੇ। ਉਹ ਪੰਜਾਬੀਆਂ ਦੇ ਘਰ ਬਣਾਉਣ ਦੇ ਸੁਪਨੇ ਚਕਨਾਚੂਰ ਹੋ ਜਾਣ। bahujan samaj party ਦਾ ਇਹ ਕਹਿਣਾ। ਤੀਸਰਾ, ਇਹਦੇ ਵਿੱਚ ਕਰਪਸ਼ਨ ਸਾਨੂੰ ਛੁਪੀ ਹੋਈ ਨਜ਼ਰ ਆਉਂਦੀ, ਕਿਉਂਕਿ punjab sarkar ਇਹ ਸੋਚਦੀ ਆ ਕਿ ਅਸੀਂ ਆਮ ਪੰਜਾਬੀਆਂ ਨੂੰ ਤਾਂ ਦੇਵਾਂਗੇ ਤੀਹ ਹਜ਼ਾਰ ਰੁਪਏ ਨੂੰ ਗਜ, ਜਿਹੜੇ ਉਹਨਾਂ ਦੇ ਮਿੱਤਰ ਉਦਯੋਗਪਤੀ ਆ ਉਹਨਾਂ ਨੂੰ ਇੱਕ ਗਜ ਇੱਕ ਰੁਪਏ ਚ ਦੇਣ ਦਾ ਸੋਚ ਰਹੇ।
ਇੱਕ ਗਜ ਇੱਕ ਰੁਪਏ ਚ ਉਦਯੋਗਪਤੀਆਂ ਨੂੰ ਔਰ ਉਸੇ ਹੀ ਉਦਯੋਗ ਵਿੱਚ ਕੰਮ ਕਰਨ ਵਾਲੇ ਕਿਰਤੀ ਕਾਮਿਆਂ ਨੂੰ ਤੀਹ ਹਜ਼ਾਰ ਰੁਪਇਆ ਗਜ। ਤੋਂ ਇਹ ਤਿੰਨ ਕਾਰਨ ਜਿਹਦੇ ਨਾਲ ਪੰਜਾਬ ਉੱਜੜ ਰਿਹਾ, ਬਰਬਾਦ ਹੋ ਰਿਹਾ। ਇਸ ਕਰਕੇ Bahujan Samaj Party land pooling policy ਦਾ ਪੂਰਨ ਤੌਰ ਤੇ ਪਹਿਲੇ ਦਿਨ ਤੋਂ ਵਿਰੋਧ ਕਰਦੀ ਹੈ। ਜਿਹੜਾ ਸਾਡਾ ਸੋਲਾਂ ਅਠਾਰਾਂ ਤਰੀਕ ਨੂੰ ਫਿਲੌਰ ਦੇ ਵਿੱਚ ਰੋਸ ਮਾਰਚ ਹੈ, ਅਸੀਂ ਲੈਂਡ ਪੂਲਿੰਗ ਵੀ ਉਹਦੇ ਵਿੱਚ ਮੁੱਦਾ ਬਕਾਇਦਾ ਸ਼ਾਮਲ ਕੀਤਾ ਹੋਇਆ। ਔਰ ਅਸੀਂ ਤੇਈ ਤਰੀਕ ਵਾਲੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਵੀ, ਜਿੱਥੇ ਅਸੀਂ ਹਾਲਟੇ ਦਾ ਪੂਰੇ ਹਲਕੇ ਦੇ ਵਿੱਚ ਜ਼ਬਰ ਦੇ ਮੁੱਦੇ ਚੱਬੇਵਾਲ ਦੇ ਪੰਜਾਬ ਸੰਭਾਲੋ ਰੈਲੀ ਚ ਉਠਾਣੇ ਆ, ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਚ ਸ਼ਰਾਬ ਦੇ ਠੇਕੇ ਖੋਲ੍ਹਣ ਦਾ ਮੁੱਦਾ ਉਠਾਣਾ, ਉੱਥੇ ਲੈਂਡ ਪੂਲਿੰਗ ਵੀ ਇਹਦੇ ਵਿੱਚ ਮੁੱਦਾ ਰਹੂਗਾ।
ਠੀਕ ਹੈ, ਧੰਨਵਾਦ।
ਧੰਨਵਾਦ। Bahujan Samaj Party ਦੀ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆਪਾਂ ਖਾਸ ਕਰਕੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਬਣਾਈ, ਜਿਹਦੇ ਵਿੱਚ ਡਰੱਗ ਨੰਬਰ ਇੱਕ ਤੇ ਆਪਾਂ ਨੇ ਮੁੱਦਾ ਰੱਖਿਆ। ਪੰਦਰਾਂ ਮਾਰਚ ਨੂੰ ਜਦੋਂ ਫਗਵਾੜੇ ਦੇ ਵਿੱਚ ਆਪਾਂ ਪੰਜਾਬ ਸੰਭਾਲੋ ਰੈਲੀ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਕਰੀ, ਉਸ ਦਿਨ ਆਪਾਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ। ਸਰਕਾਰ ਨੇ ਵੀ ਉਸੇ ਵਕਤ ਉਹਨਾਂ ਨੇ ਮੁਹਿੰਮ ਛੇੜੀ ਯੁੱਧ ਨਸ਼ਿਆਂ ਵਿਰੁੱਧ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਸੀ ਕਿ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕੋਈ ਇਮਾਨਦਾਰੀ ਨਹੀਂ, ਇਹ ਸਿਰਫ ਪੰਜਾਬੀਆਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਕੋਸ਼ਿਸ਼ ਹੈ ਔਰ ਉਹ ਕੋਸ਼ਿਸ਼ ਵੀ ਨਾਕਾਮ ਹੋ ਗਈ। ਤੁਸੀਂ ਦੇਖਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਦੋਂ ਸਰਕਾਰ ਚਲਾ ਰਹੀ ਸੀ, ਇਸੇ ਮੁਹਿੰਮ ਦੇ ਦੌਰਾਨ ਮਜੀਠੇ ਦੇ ਵਿੱਚ ਸਤਾਈ ਲੋਕ ਜ਼ਹਿਰੀਲੀ ਸ਼ਰਾਬ ਨਾਲ ਮਾਰੇ ਗਏ। ਇਸੇ ਮੁਹਿੰਮ ਦੇ ਦੌਰਾਨ ਤਿੰਨ ਲੁਧਿਆਣਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ। ਡਰੱਗ ਦੀ ਓਵਰਡੋਜ਼ ਨਾਲ ਰੋਜ਼ਾਨਾ ਮੌਤਾਂ ਹੋ ਰਹੀਆਂ ਔਰ ਇਹ ਮੁਹਿੰਮ ਜਿਹੜੀ ਪਹਿਲਾਂ ਜਵਾਨੀ ਨੂੰ ਟਾਰਗੇਟ ਕਰਦੀ ਸੀ ਡਰੱਗ ਮਾਫੀਆ ਦੀ, ਡਰੱਗ ਮਾਫੀਆ ਪਹਿਲਾਂ ਜਵਾਨੀ ਨੂੰ ਟਾਰਗੇਟ ਕਰਦਾ ਸੀ, ਲੇਕਿਨ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਮੁਹਿੰਮ ਇੰਨਾ ਬੁਰੀ ਤਰ੍ਹਾਂ ਫੇਲ ਹੋਈ ਕਿ ਚਾਰ ਪੰਜ ਦਿਨ ਪਹਿਲੀ ਘਟਨਾ ਜਿਹੜੀ ਉਹ ਬਹੁਤ ਦੁਖਦਾਇਕ, ਪਿੰਡ ਰੁੜਕਾ ਕਲਾਂ, ਵਿਧਾਨ ਸਭਾ ਹਲਕਾ ਫਿਲੌਰ। ਪਹਿਲਾਂ ਡਰੱਗ ਮਾਫੀਆ ਕਾਲਜਾਂ ਨੂੰ ਟਾਰਗੇਟ ਕਰਦਾ ਸੀ, ਲੇਕਿਨ ਹੁਣ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਡਰੱਗ ਮਾਫੀਆ ਪਹੁੰਚ ਰਿਹਾ।
ਤੀਜੀ, ਚੌਥੀ, ਪੰਜਵੀਂ ਕਲਾਸ ਦੇ ਬੱਚਿਆਂ ਨੂੰ ਜ਼ਬਰਦਸਤੀ ਡਰੱਗ ਬਾਥਰੂਮ ਦੇ ਵਿੱਚ ਉਹਨਾਂ ਦੇ ਮੂੰਹ ਵਿੱਚ ਪਾਇਆ ਜਾ ਰਿਹਾ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਅਗਰ ਤੁਸੀਂ ਘਰੇ ਦੱਸੋਗੇ ਤਾਂ ਤੁਹਾਨੂੰ ਕੁੱਟਿਆ ਜਾਊ, ਤੁਸੀਂ ਘਰੋਂ ਪੈਸੇ ਚੋਰੀ ਕਰਕੇ ਲਿਆਓ ਡਰੱਗ ਖਰੀਦਣ ਦੇ ਲਈ। ਮੈਂ ਸਮਝਦਾ ਕਿ ਸਰਕਾਰ ਦਾ ਚਿਹਰਾ ਬੇਨਕਾਬ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਫਲਾਪ ਹੋ ਗਈ, ਬੇਨਕਾਬ ਹੋ ਗਈ, ਫੇਲ ਹੋ ਗਈ। ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆਪਾਂ ਨੇ ਇਹ ਸੰਕਲਪ ਲੈ ਕੇ ਚਲਾਈ ਕਿ ਦੋ ਲੱਖ ਮਾਵਾਂ ਦੇ ਪੁੱਤ ਪੰਜਾਬ ਦੀਆਂ ਅੱਜ ਤੱਕ ਦੀਆਂ ਸਰਕਾਰਾਂ ਨੇ ਖਾ ਲਏ, ਚਿੱਟੇ ਨੇ ਖਾ ਲਏ। ਦੋ ਲੱਖ ਮਾਵਾਂ ਦੇ ਪੁੱਤਾਂ ਦੇ ਸਿਵੇ ਬਾਲਣ ਦਾ ਕੰਮ ਕਾਂਗਰਸ, ਅਕਾਲੀ, ਬੀਜੇਪੀ ਔਰ ਆਮ ਪਾਰਟੀ ਦੀਆਂ ਚਾਰੇ ਸਰਕਾਰਾਂ ਕਰ ਚੁੱਕੀਆਂ। ਔਰ ਰੋਜ਼ਾਨਾ, ਕੱਲ ਵੀ ਮੈਨੂੰ ਜੈਤੋ ਤੋਂ ਫੋਨ ਆਇਆ, ਬਿਲਕੁਲ ਨੌਜਵਾਨ ਮੁੰਡਾ ਓਵਰਡੋਜ਼ ਨਾਲ ਮਰਿਆ ਔਰ ਪੁਲਿਸ ਨੂੰ ਖਬਰ ਨੂੰ ਦਬਾਉਣ ਲੱਗੀ ਹੋਈ, media ਤੇ ਦਬਾਅ ਬਣਾਉਣ ਲੱਗੀ ਹੋਈ ਹੈ ਕਿ ਤੁਸੀਂ ਇਹ ਖਬਰ ਬਾਹਰ ਨਾ ਜਾਣ ਦਿਓ। ਤੋ ਇਹ ਰੋਜ਼ਾਨਾ ਜੋ ਘਟਨਾਕ੍ਰਮ ਵਾਪਰ ਰਿਹਾ, ਇਹਦਾ ਅੰਤ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਬਾਰ-ਬਾਰ ਦੱਸਦੇ ਹਾਂ ਕਿ ਡਰੱਗ ਮਾਫੀਏ ਨੇ ਆਪਣੀਆਂ ਜੜ੍ਹਾਂ ਪੁਲਿਸ ਤੰਤਰ ਵਿੱਚ ਵੀ ਬਣਾ ਲਈਆਂ ਔਰ ਜਿਹੜੇ ਰਾਜਨੀਤਿਕ ਦਲ ਹੈ ਉਹਨਾਂ ਦੇ ਵਿੱਚ ਵੀ ਬਣਾ ਲਏ। ਜਿੰਨੇ ਰਾਜ ਸੱਤਾ 'ਚ ਰਹੇ ਦਲ ਆ, ਉਹ ਡਰੱਗ ਮਾਫੀਏ ਦਾ ਨੈਟਵਰਕ ਕਿਉਂ ਨਹੀਂ ਤੋੜ ਸਕੇ? ਕਾਂਗਰਸ ਦੱਸੇ ਕਿ ਉਹਨੇ ਆਪਣੇ ਪੰਜ ਸਾਲਾਂ 'ਚ, ਪਿਛਲੇ ਪੰਜ ਸਾਲਾਂ 'ਚ ਡਰੱਗ ਮਾਫੀਏ ਦਾ ਨੈਟਵਰਕ ਕਿਉਂ ਨਹੀਂ ਤੋੜਿਆ? ਅਕਾਲੀ ਬੀਜੇਪੀ ਦੱਸਣ ਕਿ ਦਸ ਸਾਲਾਂ 'ਚ ਡਰੱਗ ਮਾਫੀਏ ਨੇ ਆਪਣਾ ਨੈਟਵਰਕ ਕਿੰਨਾ ਮਜ਼ਬੂਤ ਕੀਤਾ ਔਰ ਸਾਢੇ ਤਿੰਨ ਸਾਲ 'ਚ ਇਹ ਆਮ ਪਾਰਟੀ ਦੱਸੇ ਕਿ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ 'ਚ ਪਹੁੰਚ ਗਿਆ। ਅਸੀਂ ਕਹਿੰਦੇ ਸੀ ਸਾਡੀ ਜਵਾਨੀ ਸੁਰੱਖਿਅਤ ਨਹੀਂ, ਲੇਕਿਨ ਹੁਣ ਤਾਂ ਬਚਪਨ ਵੀ ਸੁਰੱਖਿਅਤ ਨਹੀਂ। ਤੁਸੀਂ ਇੱਥੇ ਬੈਠੇ ਆ, ਤੁਹਾਡੇ ਬੱਚੇ ਕਿਤੇ ਨਾ ਕਿਤੇ ਪ੍ਰਾਇਮਰੀ ਸਕੂਲਾਂ 'ਚ ਪੜ੍ਹਨ ਗਏ ਹੋਏ। ਇੱਕ ਤੀਸਰੀ ਕਲਾਸ ਦਾ ਬੱਚਾ, ਜਦੋਂ ਮੇਰੇ ਕੋਲੋਂ ਮੂਵੀ ਆਈ ਤਾਂ ਮੈਂ ਦੇਖ ਕੇ ਬੜਾ ਦੁਖੀ ਹੋਇਆ। ਅਸੀਂ ਆਪਣੀ ਟੀਮ ਭੇਜੀ ਉੱਥੇ ਜਾਂਚ ਕਰਨ ਲਈ ਕਿ ਮਾਪਿਆਂ ਨੂੰ ਮਿਲੋ, ਬੱਚਿਆਂ ਨੂੰ ਮਿਲੋ, ਅਧਿਆਪਕਾਂ ਨੂੰ ਮਿਲੋ। ਸਹੀ ਤੱਥ ਸਾਹਮਣੇ ਆਉਣ ਤੋਂ ਬਾਅਦ ਪਾਰਟੀ ਫੈਸਲਾ ਕਰੂਗੀ। ਜਦੋਂ ਸਾਡੇ ਕੋਲ ਸਹੀ ਤੱਥ ਆਏ, ਉਹ ਜਿਹੜੀ ਵੀਡੀਓ ਆਈ ਸੀ ਉਹ ਤੋਂ ਵੀ ਡਰਾਣੇ ਸੀ।
ਤੀਜੀ, ਚੌਥੀ, ਪੰਜਵੀਂ ਕਲਾਸ ਦੇ ਬੱਚਿਆਂ ਨੂੰ ਜ਼ਬਰਦਸਤੀ ਡਰੱਗ ਦੇਣਾ, bahujan samaj party ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਵੀ ਕਰਦੀ ਹੈ। ਔਰ ਇੱਕ ਵੀ ਰਾਜਨੀਤਿਕ ਦਲ ਤੁਸੀਂ ਦੇਖੋ, ਨਾ ਆਮ ਪਾਰਟੀ, ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ, ਚੌਹਾਂ ਹੀ ਰਾਜਨੀਤਿਕ ਦਲਾਂ ਨੂੰ ਕੋਈ ਚਿੰਤਾ ਨਹੀਂ ਕਿ ਸਰਕਾਰੀ ਪ੍ਰਾਇਮਰੀ ਸਕੂਲਾਂ 'ਚ ਡਰੱਗ ਮਾਫੀਆ ਦੀ ਐਂਟਰੀ ਇਹ ਕਿੱਧਰ ਨੂੰ ਪੰਜਾਬ ਨੂੰ ਤੋਰ ਰਹੇ, ਇਸ ਖਤਰੇ ਤੋਂ ਬਚਪਨ ਕਿੱਦਾਂ ਬਚਾਇਆ ਜਾਊਗਾ। ਇਹ ਚਾਰੇ ਹੀ ਰਾਜਨੀਤਿਕ ਦਲ ਪਿਛਲੇ ਪੰਜ ਦਿਨ ਹੋ ਗਏ ਘਟਨਾ ਵਾਪਰੀ ਨੂੰ ਖਾਮੋਸ਼ ਬੈਠੇ। bahujan samaj party ਨੇ ਫੈਸਲਾ ਕੀਤਾ ਕਿ ਅਸੀਂ ਅਠਾਰਾਂ ਤਰੀਕ ਨੂੰ ਫਿਲੌਰ ਦੀ ਧਰਤੀ ਤੇ ਬਚਪਨ ਸੰਭਾਲਣ ਲਈ, ਡਰੱਗ ਮਾਫੀਆ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ ਤੱਕ ਪਹੁੰਚ ਗਿਆ, ਡਰੱਗ ਮਾਫੀਆ ਦੇ ਖਾਤਮੇ ਲਈ ਅਸੀਂ ਫਿਲੌਰ ਦੀ ਧਰਤੀ ਤੇ ਹਲਕਾ ਪੱਧਰ ਤੇ ਵੱਡਾ ਰੋਸ ਮਾਰਚ ਕਰਨ ਦਾ ਐਲਾਨ ਕੀਤਾ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਜਿਸ ਡਰੱਗ ਮਾਫੀਆ ਦੇ ਸਾਹਮਣੇ ਕਾਂਗਰਸ, ਅਕਾਲੀ, ਬੀਜੇਪੀ ਆਪ ਲੰਮੇ ਪਏ, ਤੁਸੀਂ bahujan samaj party ਦੀ ਪੰਜਾਬ ਸੰਭਾਲੋ ਪਿੰਡ ਪਿੰਡ ਵਿੱਚ ਲੈ ਕੇ ਜਾਓ। ਇਹ ਪੰਜਾਬ ਸੰਭਾਲੋ ਮੁਹਿੰਮ ਲਈ ਸੰਗਤਾਂ ਦਾ ਆਸ਼ੀਰਵਾਦ ਮੰਗੋ। ਅਸੀਂ ਇਸ ਮੁਹਿੰਮ ਦਾ ਏਜੰਡਾ ਨੰਬਰ ਇੱਕ ਤੇ ਰੱਖਿਆ, ਮਾਵਾਂ ਦੇ ਪੁੱਤ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ, ਧੀਆਂ ਦੇ ਸੁਹਾਗ ਬਚਾਉਣ ਦਾ। ਇਹ ਡਰੱਗ ਮਾਫੀਏ ਦਾ ਖਾਤਮਾ ਇਹ ਚਾਰੇ ਹੀ ਰਾਜਨੀਤਿਕ ਦਲ ਇਸ ਕਰਕੇ ਨਹੀਂ ਕਰ ਸਕੇ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੀ ਮਾਫੀਏ ਨੂੰ ਸਰਪ੍ਰਸਤੀ ਰਹੀ।